ਨੇਚਰ ਮੁੱਢ ਤੋਂ ਰਿਹਾ ਕਲੇਸ਼ੀ, ਮੁੰਡਾ ਜੱਟ ਤੇ ਭਾਪਾ SC, ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ। ਪੰਜਾਬ ਦੇ ਲੋਕੋ, ਤੁਸੀਂ ਅੰਮ੍ਰਿਤ ਮਾਨ ਆ ਜਿਹੜਾ ਕਲਾਕਾਰ, ਤੁਸੀਂ ਚੰਗੀ ਤਰ੍ਹਾਂ ਸੁਣਿਆ ਹੋਣਾ ਤੇ ਇਸ ਟਾਈਮ ਜਿਹੜਾ ਉਹਦਾ ਰੌਲਾ ਪੈ ਰਿਹਾ ਉਹ ਵੀ ਸੁਣਿਆ ਹੋਣਾ ਕਿ ਉਹਦਾ ਜਿਹੜਾ ਭਾਪੇ ਦਾ ਸਰਟੀਫਿਕੇਟ ਆ ਉਹ SC ਦਾ ਬਣਿਆ ਹੋਇਆ ਤੇ SC ਦਾ ਸਰਟੀਫਿਕੇਟ ਬਣਵਾ ਕੇ ਉਹਨੇ ਨੌਕਰੀ ਲਈ ਹੋਈ ਆ। ਹੁਣ ਇੱਥੇ ਮੈਂ ਗੱਲ ਇਹ ਕਰਨੀ ਚਾਹੁੰਦਾ ਕਿ ਗਰੀਬ ਲੋਕ ਜਿਹੜੇ SC caste ਦੇ ਵਿੱਚ, ਮੈਂ ਇਹ ਕਹਿਣਾ ਕਿ ਗਰੀਬ ਲੋਕ ਜਨਰਲ ਕੈਟਾਗਰੀ ਦੇ ਵਿੱਚ ਵੀ ਹੁੰਦੇ ਆ, BC category ਦੇ ਵਿੱਚ ਵੀ ਹੁੰਦੇ ਆ ਤੇ ਜਨਰਲ ਕੈਟਾਗਰੀ ਦੇ ਵਿੱਚ ਵੀ ਹੁੰਦੇ ਆ, ਪਰ ਜ਼ਿਆਦਾਤਰ ਲਗਭਗ 80 ਤੋਂ 85% ਤੋਂ ਵੀ ਜ਼ਿਆਦਾ ਗਰੀਬ ਲੋਕ SC caste ਦੇ ਵਿੱਚ ਹੁੰਦੇ ਆ, ਜਿਨ੍ਹਾਂ ਦਾ ਹੱਕ ਆ ਅੰਮ੍ਰਿਤ ਮਾਨ ਦੇ ਪਿਓ ਵਰਗਿਆਂ ਨੇ ਪਤਾ ਨਹੀਂ ਕਿੰਨੇ ਕੁ ਦਾ ਹੱਕ ਮਾਰ ਲਿਆ। ਜਿਹੜੀ SC ਜਥੇਬੰਦੀ ਆ, ਜਿਹਨੇ ਇਹ ਅੰਦੋਲਨ ਚਲਾਇਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਨਾਲ ਇਹ ਵੀ ਦੱਸ ਦਿੰਨਾ ਕਿ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਣੀ। ਇੱਥੇ ਤੁਸੀਂ ਆ, ਇੱਥੇ ਮੈਂ, ਇਹ ਗੱਲ ਯਾਦ ਰੱਖ ਲਿਆ ਜੇ। ਫਿਰ ਦੂਜੇ ਨੰਬਰ ਤੇ ਗੱਲ ਇਹ ਕਰਨ ਲੱਗਿਆ ਕਿ ਜਿਹੜੀ ਹੁਣ ਮੈਂ ਜਿਹੜਾ ਭਾਈ ਸਾਹਿਬ ਕੋਟਕਪੂਰੇ ਦਾ ਸੀ, ਜਿਹਨੇ ਇਹ ਪਤਾ ਲਵਾਇਆ ਕਿ ਜਿਹੜਾ ਅੰਮ੍ਰਿਤਪਾਲ ਦਾ ਬਾਪ ਆ ਸਰਬਜੀਤ ਸਿੰਘ, ਮੈਂ ਮਾਫੀ ਚਾਹੁੰਦਾ ਜੇਕਰ ਨਾਂ ਦੇ ਵਿੱਚ ਮਿਸਟੇਕ ਹੋ ਰਹੀ ਹੋਵੇ, ਅੰਮ੍ਰਿਤ ਮਾਨ ਦਾ ਬਾਪ ਦਾ ਨਾਂ ਖਣੀ ਸਰਬਜੀਤ ਸਿੰਘ ਲਿਆ, ਤਾਂ ਉਹਦਾ SC certificate ਬਣਿਆ ਹੋਇਆ ਔਰ ਉਹਨੇ SC certificate ਤੇ ਨੌਕਰੀ ਕੀਤੀ ਆ। ਹੁਣ ਕੁਝ ਲੋਕ ਕਹਿ ਰਹੇ ਆ ਇਹਦੇ ਵਿੱਚ ਅੰਮ੍ਰਿਤ ਮਾਨ ਦਾ ਕੀ ਦੋਸ਼ ਆ? ਭਾਈ ਸਾਹਿਬ, ਦੋਸ਼ ਤਾਂ ਕਿਸੇ ਦਾ ਕੋਈ ਨਹੀਂਗਾ। ਹੁਣ ਜਿਹੜਾ ਵਿਅਕਤੀ ਨੇ SC certificate ਬਣਾ ਕੇ ਨੌਕਰੀ ਕੀਤੀ ਆ, ਭਾਈ ਸਾਹਿਬ, ਇਹਦੇ ਤੇ ਕਿਸੇ ਜਿਹੜਾ ਕਹਿ ਲਓ ਹੱਕ ਸੀ SC ਭਾਈਚਾਰੇ ਦਾ, ਜਿਹੜਾ ਇਹਨਾਂ ਨੇ ਪੈਸੇ ਤੇ ਅੱਜ ਛਾਲਾਂ ਕੌਣ ਮਾਰਦਾ ਰਿਹਾ? ਅੰਮ੍ਰਿਤ ਮਾਨ। ਜੇਕਰ ਇਹ ਅੰਮ੍ਰਿਤ ਮਾਨ ਦੇ ਬਾਪ ਕੋਲ ਨੌਕਰੀ ਨਾ ਹੁੰਦੀ ਤਾਂ ਉਹ ਭਾਈ ਸਾਹਿਬ ਕਿਸੇ SC ਦਾ ਹੱਕ ਮਾਰਿਆ ਇਹਨਾਂ ਨੇ, ਕਿਸੇ ਗਰੀਬ ਦਾ ਹੱਕ ਖਾਧਾ, ਕਿੱਥੇ ਦੇਣੀਆਂ ਦੇਣਗੇ? ਮੈਂ ਹੁਣ ਇੱਥੇ ਦੇਣੀਆਂ ਨੂੰ ਛੱਡੋ, ਪਹਿਲਾਂ ਹੁਣ ਮੈਂ ਗੱਲ ਇਹ ਕਹਿਣ ਲੱਗਿਆ ਕਿ ਇਹ ਸਰਟੀਫਿਕੇਟ ਬਣਾਏ ਕਿਹਨੇ? ਕੌਣ ਸੀ ਸਰਟੀਫਿਕੇਟ ਬਣਾਉਣ ਵਾਲਾ, ਜਿਹੜੇ ਇਹਨਾਂ ਦੇ ਸਰਟੀਫਿਕੇਟ ਬਣਾ ਕੇ, ਇਹਨਾਂ ਦੇ SC certificate ਬਣਾ ਕੇ, ਜਾਤੀ ਸਰਟੀਫਿਕੇਟ ਬਣਾ ਕੇ ਬਾਅਦ ਦੇ ਵਿੱਚ ਇਹਨਾਂ ਨੂੰ ਨੌਕਰੀਆਂ ਮਿਲੀਆਂ? ਕੀ ਗੱਲ, ਇੱਕ ਕਹਿੰਦੇ ਆ ਪੁਲਿਸ ਵੈਰੀਫਿਕੇਸ਼ਨ ਵੀ ਹੁੰਦੀ ਹੁੰਦੀ ਆ ਬਾਅਦ ਦੇ ਵਿੱਚ, ਜਿਹੜੀ ਉਹ ਵੈਰੀਫਿਕੇਸ਼ਨ ਦੇ ਵਿੱਚ ਕੋਈ ਸਾਹਮਣੇ ਨਹੀਂ ਆਇਆ ਉਦੋਂ? ਮੈਨੂੰ ਤੁਸੀਂ ਦੱਸੋ, ਇਹ ਪੰਜਾਬ ਦੇ ਲੋਕੋ, ਹਜ਼ਾਰਾਂ ਦੇ ਹਿਸਾਬ ਦੇ ਨਾਲ SC certificate ਬਣਾ ਕੇ, ਜਾਤੀ SC certificate ਬਣਾ ਕੇ ਨੌਕਰੀਆਂ ਲਈਆਂ ਜਨਰਲ ਬੰਦਿਆਂ ਨੇ। ਪਤਾ ਨਹੀਂ ਕਿੰਨੇ ਸੌ ਬੰਦਾ ਜਿਹਨੇ ਨੌਕਰੀ ਲਈ ਆ, ਤੇ ਜਿਹੜੀ SC ਜਥੇਬੰਦੀ ਆ, ਉਹਨਾਂ ਨੇ ਬਾਏ ਨਾਮ, ਮਤਲਬ ਉਹਨਾਂ ਨਾਮ ਲਿਖ ਲਿਖ ਕੇ ਦੱਸਿਆ ਵੀ ਆਹ ਬੰਦੇ ਨੌਕਰੀਆਂ ਤੇ ਲੱਗੇ ਆ। ਹੁਣ ਕਾਰਵਾਈ ਤੇ ਗੱਲ ਮੈਂ ਕਰਦਾ, ਕੋਈ ਕਾਰਵਾਈ ਨਹੀਂ ਹੋਣੀ। ਮੈਂ ਫਿਰ ਤੋਂ ਗਾ ਕੇ ਦੱਸ ਰਿਹਾ, ਨੇਚਰ ਮੁੱਢ ਤੋਂ ਰਿਹਾ ਕਲੇਸ਼ੀ, ਮੁੰਡਾ ਜੱਟ ਤੇ ਭਾਪਾ SC। ਆ ਜਾ, ਮੈਂ ਫਿਰ ਤੋਂ ਕਹਿਣਾ ਵੀਰ, ਓ ਨੇਚਰ ਮੁੱਢ ਤੋਂ ਰਿਹਾ ਕਲੇਸ਼ੀ, ਮੁੰਡਾ ਜੱਟ ਤੇ ਭਾਪਾ SC, ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ। ਹੱਕ ਖਾ ਲਿਆ ਗਰੀਬਾਂ ਦਾ ਤੁਸੀਂ, ਜਿਹੜੇ ਖੇਤਾਂ 'ਚ ਜਪਦੇ ਫਿਰਦੇ ਹੋਏ। ਦੱਸ ਹੁਣ ਇੱਧਰ ਆਓ, ਕੋਈ ਕਾਰਵਾਈ ਨਹੀਂ ਹੋਣੀ ਇਹਦੇ ਤੇ। ਕਾਰਵਾਈ ਤਾਂ ਕਟਾਰੂ ਚੱਕ ਤੇ ਨਹੀਂ ਹੋਈ, ਜਿਹਦੀਆਂ ਵੀਡੀਓ ਸਾਹਮਣੇ ਆ ਗਈਆਂ। ਜਿਨ੍ਹਾਂ ਨੇ ਵੀਡੀਓ ਸਾਹਮਣੇ ਲਿਆਂਦੀਆਂ, ਕਾਰਵਾਈ ਉਹਨਾਂ ਤੇ ਹੋਈਆਂ। ਨਾਲੇ ਮੀਤ ਹੇਅਰ ਨਾਲ ਤੇ ਇਹਦੀ ਗੁੱਡ ਯਾਰੀ ਆ। ਨਾਲੇ ਇਹਦਾ ਇੱਕ ਬੋਲੀ ਜਿਹੀ ਵੀ ਆਈ ਸੀ, ਕੰਮ ਧੰਦਾ ਹੋਇਆ ਤਾਂ ਦੱਸ ਦੀਂ, ਯਾਰੀ ਮੰਤਰੀਆਂ ਦੇ ਨਾਲ। ਤੇਰਾ ਹੀ ਇੱਕ ਦੋਸਤ ਜਿਹਦਾ ਮਾਂ ਬਾਪ ਡਰ ਡਰ ਦੀਆਂ ਠੋਕਰਾਂ ਖਾਂਦਾ ਫਿਰਦਾ ਕਿ ਸਾਡੇ ਬੱਚੇ ਨੂੰ ਇਨਸਾਫ ਨਹੀਂ ਮਿਲਿਆ। ਪੰਜਾਬ ਦੇ ਲੋਕ ਰੌਲਾ ਪਾ ਰਹੇ ਆ ਕਿ ਸਾਡੇ ਪੰਜਾਬ ਦੇ ਵਿਅਕਤੀ ਨੂੰ ਇਨਸਾਫ ਨਹੀਂ ਮਿਲਿਆ, ਪੰਜਾਬ ਦੇ ਕਲਾਕਾਰ ਨੂੰ। ਤੇ ਅੰਮ੍ਰਿਤ ਮਾਨ, ਕਹਿ ਤੇਰੇ ਮੰਤਰੀ ਬੇਲੀਆਂ ਨੂੰ ਕਿ ਦੇਣ ਉਹਨਾਂ ਨੂੰ ਇਨਸਾਫ। ਮੈਂ ਫੇਰ ਤੋਂ ਕਹਿ ਰਿਹਾ, ਜਿਹੜਾ ਮੀਤ ਹੇਅਰ ਆ, ਚੰਗੀਆਂ ਫੋਟੋ ਵਾਇਰਲ ਹੁੰਦੀਆਂ ਉਹਦੇ ਨਾਲ, ਯਾਰੀ ਇਹਦੀ ਮੰਤਰੀਆਂ ਨਾਲ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਨਾਲੇ ਇੱਕ ਅੰਮ੍ਰਿਤ ਮਾਨ ਆ ਜਿਹੜਾ ਕਲਾਕਾਰ ਕਰਕੇ ਇਹਦੇ ਤਾਂ ਬਾਪ ਦਾ ਨਾਂ ਸਾਹਮਣੇ ਆਇਆ, ਬਾਕੀ ਹਲੇ ਪਤਾ ਨਹੀਂ ਕਿੰਨੇ ਕੁ ਆ, ਸਾਰਿਆਂ ਤੇ ਕਾਰਵਾਈ ਹੋਊਗੀ। ਮੈਂ ਸਰਕਾਰ ਨੂੰ ਪੁੱਛ ਰਿਹਾ ਕਿ ਜਿਨ੍ਹਾਂ ਨੇ ਵੈਰੀਫਿਕੇਸ਼ਨ ਕੀਤੀ ਆ, ਜਿਹਨੂੰ ਕਹਿੰਦੇ ਵੈਰੀਫਿਕੇਸ਼ਨ ਚੱਲ ਰਹੀ ਹੈ, ਇਹੀ ਗੱਲ ਹੁੰਦੀ ਨਾ? ਪੁੱਛ ਰਿਹਾ ਮੈਂ ਤੇਰੇ ਤੋਂ ਵੀ ਤੇ ਤੁਹਾਡੇ ਤੋਂ ਵੀ, ਇਹੀ ਹੁੰਦਾ ਨਾ?
ਹਾਂਜੀ, ਹਾਂਜੀ।
ਜਦੋਂ ਵੈਰੀਫਿਕੇਸ਼ਨ ਹੁੰਦੀ ਆ ਤੇ ਭਾਈ ਸਾਹਿਬ, ਉਹ ਵੈਰੀਫਿਕੇਸ਼ਨ ਦੇ ਵਿੱਚ ਕੀ, ਜਦੋਂ ਥਾਣੇ 'ਚ ਜਾਂਦੇ ਆ, ਕਹਿੰਦੇ ਭਾਈ ਮੇਰੀ ਵੈਰੀਫਿਕੇਸ਼ਨ ਲੱਗੀ ਆ, ਕੀ ਉਹਨਾਂ ਟਾਈਮਾਂ 'ਚ ਨਹੀਂ ਹੁੰਦੀ ਸੀ ਵੈਰੀਫਿਕੇਸ਼ਨ? ਪੁੱਛ ਦੱਸ ਜਦੋਂ ਹੋਈ, ਉਦੋਂ ਪਤਾ ਨਹੀਂ ਲੱਗਿਆ ਵੀ ਇਹ ਜਨਰਲ ਬੰਦੇ ਆ ਤੇ SC ਬੰਦਿਆਂ ਦੇ ਨਾਂ ਤੇ ਨੌਕਰੀਆਂ ਲੈ ਰਹੇ ਆ। ਓਏ SC ਬੰਦੇ, ਮੈਂ ਫਿਰ ਤੋਂ ਇੱਕ ਗੱਲ ਇਹ ਵੀ ਸਰਕਾਰ ਨੂੰ SC ਤੇ BC general ਦੀ ਵੀ ਗੱਲ ਕਰੂੰਗਾ। ਪਹਿਲਾਂ ਮੈਂ ਗੱਲ ਕਰਾਂ, ਪੜ੍ਹੇ ਲਿਖੇ ਵਿਚਾਰੇ ਅੱਜ ਦਿਹਾੜੀਆਂ ਕਰਦੇ ਫਿਰਦੇ ਆ। ਸਾਡੀਆਂ ਧੀਆਂ ਭੈਣਾਂ ਪੜ੍ਹੀਆਂ ਲਿਖੀਆਂ ਹੋਣ ਦੇ ਬਾਵਜੂਦ ਵੀ ਤੁਹਾਡੇ ਖੇਤਾਂ 'ਚ ਝੋਨਾ ਲਾਉਣ ਗਈਆਂ। ਓਏ ਤੁਸੀਂ ਇਹਨਾਂ ਦਾ ਹੱਕ ਖਾ ਰਹੇ ਆ। ਮੈਂ ਸਾਰਿਆਂ ਨੂੰ ਕਹਿ ਰਿਹਾ, ਨਾਲ ਉਹ ਬੇਲੀ ਨੂੰ ਵੀ ਕਹਿ ਰਿਹਾ, ਮੁੱਢ ਤੋਂ ਰਿਹਾ ਕਲੇਸ਼ੀ ਵਾਲੇ ਨੂੰ। ਮੈਨੂੰ ਦੱਸ ਭਰਾ, ਮੁੰਡਾ ਜੱਟ ਤੇ ਭਾਪਾ SC, ਪੁੱਛ ਅੱਜ ਪਰੇ ਹੋ ਜੋ ਜੱਟ ਆਉਂਦੇ ਆ। ਹੁਣ ਮੈਂ ਇੱਥੇ ਗੱਲ ਇਹ ਕਰਨ ਲੱਗਿਆ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਇਸ ਟਾਈਮ ਬੇਨਤੀ ਕਰ ਰਿਹਾ ਕਿ ਗਰੀਬ ਨੂੰ ਘਰ ਘਰ ਦੇ ਵਿੱਚ ਰੁਜ਼ਗਾਰ ਮਿਲਣਾ ਚਾਹੀਦਾ, ਚਾਹੇ ਉਹ SC ਹੋਵੇ, ਚਾਹੇ ਉਹ BC ਹੋਵੇ, ਚਾਹੇ ਉਹ ਜਨਰਲ ਹੋਵੇ। ਸਾਡੇ ਬੜੇ ਜੱਟ ਭਰਾ ਜਿਹੜੇ ਬੇਜ਼ਮੀਨੇ ਆ, ਜਿਨ੍ਹਾਂ ਕੋਲ ਇੱਕ ਵੀ ਓੜਾ ਪੈਲੀ ਦਾ ਹੈ ਨਹੀਂ, ਨੌਕਰੀ ਉਹਨਾਂ ਨੂੰ ਵੀ ਲੋੜ ਆ। ਜਿਹੜੇ ਜਨਰਲ ਕੈਟਾਗਰੀ ਦੇ ਵਿੱਚ ਆਉਂਦੇ ਆ ਮਹਾਜਨ ਲੋਕ, ਸ਼ਹਿਰ ਬਾਜ਼ਾਰਾਂ 'ਚ ਰੇਹੜੀਆਂ ਲਾਈਆਂ, ਕਈ ਇਹੋ ਜਿਹੇ ਲੋਕ ਆ ਜਿਹੜੇ ਕਿਰਾਏ ਤੇ ਮਕਾਨ ਉਹਨਾਂ ਦੇ ਪਤਾ ਨਹੀਂ ਕਿੰਨੀਆਂ ਪੀੜ੍ਹੀਆਂ ਤੋਂ ਚੱਲਦੇ ਆ ਰਹੇ ਆ, ਉਹਨਾਂ ਨੂੰ ਵੀ ਨੌਕਰੀ ਦੇਣ ਦੀ ਲੋੜ ਆ। ਫਿਰ ਮੈਂ ਗੱਲ ਕਰਾਂ ਕਿ ਜਿਹੜੇ ਸਾਡੇ SC ਭਾਈਚਾਰੇ ਦੇ ਵਿੱਚ ਲਗਭਗ 85% ਤੋਂ ਵੀ ਜ਼ਿਆਦਾ ਗਰੀਬ ਲੋਕ ਆ, ਉਹਨਾਂ ਦੀ ਵੀ ਕੋਈ ਸਾਰ ਲਈ ਜਾਵੇ, ਉਹਨਾਂ ਦੇ ਘਰ ਦੇ ਵਿੱਚ ਵੀ ਰੁਜ਼ਗਾਰ ਸਿੱਟਿਆ ਜਾਵੇ। ਉਹ ਤਰਸਦੇ ਫਿਰਦੇ ਆ ਨੌਕਰੀਆਂ ਨੂੰ। ਪਿਓਵਾਂ ਨੇ ਗਰੀਬੀ ਵੇਖੀ, ਮਾਵਾਂ ਨੇ ਗਰੀਬੀ ਵੇਖੀ, ਅੱਜ ਉਹ ਖੁਦ ਗਰੀਬੀਆਂ ਵੇਖ ਰਹੇ ਆ। ਕਿੰਨਾ ਕੁ ਚਿਰ ਇਹ ਲੋਕ ਦੁਖੀ ਹੋਣਗੇ? ਇਹਨਾਂ ਦਾ ਹੱਕ ਕੋਈ ਖਾ ਰਹੇ ਆ। ਕੀ ਸਰਕਾਰ ਕਰੂਗੀ ਕਾਰਵਾਈ? ਮੈਂ ਦੱਸ ਦਿੰਦਾ, ਜਿਹੜੀ ਸਾਡੀ SC community ਦੀ ਜਥੇਬੰਦੀ ਬਣੀ ਆ, ਜਿਨ੍ਹਾਂ ਨੇ ਇਹ ਅੰਦੋਲਨ ਕੀਤਾ, ਬੜਾ ਧੰਨਵਾਦ ਆ। ਪਰ ਇਹ ਮਾਮਲਾ ਠੰਡਾ ਪਾ ਦੇਣਗੇ, ਕਹਿਣਗੇ ਜੀ ਕੋਈ ਅਸੀਂ ਉਹ ਬਹਾਉਂਦੇ ਆ, ਕੋਈ ਕੀ ਕਹਿੰਦੇ ਆ, ਟੀਮ ਬਹਾਉਂਦੇ ਆ, ਟੀਮ ਸਰਚ ਕਰੂਗੀ। ਹਾਲਾਂਕਿ ਨਾਲੇ ਮੈਨੂੰ ਪਤਾ ਲੱਗਿਆ ਵੀ ਤੁਸੀਂ ਬਾਏ ਨਾਮ ਬੰਦਿਆਂ ਦੇ ਪਤਾ ਦੱਸੇ ਆ ਵੀ ਆਹ ਬੰਦੇ ਜਨਰਲ ਆ, SC ਦੇ ਸਰਟੀਫਿਕੇਟ ਬਣਾ ਕੇ ਨੌਕਰੀ ਲੱਗੇ ਆ, ਤੁਸੀਂ ਦੱਸ ਦਿੱਤਾ। ਪਰ ਫਿਰ ਵੀ ਕਹਿਣਗੇ ਅਸੀਂ ਇੱਕ ਟੀਮ ਬਹਾਉਂਦੇ ਆ, ਉਹ ਸਾਰਾ ਸਰਚ ਕਰੂਗੀ, ਉਸ ਤੋਂ ਬਾਅਦ ਮਾਮਲਾ ਠੰਡਾ ਹੋ ਜਾਣਾ, ਕਿਹਨੇ ਇੱਥੇ ਪੁੱਛਣਾ, ਤੇ ਉਹਦਾ ਫਿਰ ਗਾਣਾ ਆ ਜਾਣਾ, ਨੇਚਰ ਮੁੱਢ ਤੋਂ ਰਿਹਾ ਕਲੇਸ਼ੀ, ਮੁੰਡਾ ਜੱਟ ਤੇ ਭਾਪਾ SC, ਫਿਰ ਬੰਬੀਹਾ ਬੋਲ ਪੈਣਾ। ਮੈਂ ਕੁਝ ਗਲਤ ਨਹੀਂ ਕਹਿ ਰਿਹਾ। ਔਰ ਇਹ ਗੱਲ ਮੈਂ ਵੀ ਕਹਿ ਦੇਵਾਂ ਕਿ ਗਾਣਾ ਸਿੱਧੂ ਮੂਸੇਵਾਲੇ ਦੇ ਨਾਲ ਨਾ ਜੋੜਿਆ ਜਾਵੇ। ਇਹ ਉਹੀ ਕਲਾਕਾਰ ਆ ਜਿਹੜਾ ਕਹਿੰਦਾ ਮੰਤਰੀਆਂ ਦੇ ਨਾਲ ਗੁੱਡ ਯਾਰੀ ਆ, ਤੇ ਇਹਦੇ ਸਿੱਧੂ ਮੂਸੇਵਾਲੇ ਨਾਲ ਗਾਣੇ ਵੀ ਆਉਂਦੇ ਰਹੇ ਆ। ਮੇਰੇ ਸਵਾਲ ਨਹੀਂ ਗੇ, ਲੋਕਾਂ ਦੇ ਸਵਾਲ ਆ। ਹੁਣ ਮੈਂ ਫਿਰ ਕਹਿ ਰਿਹਾ, ਜਿਹੜੀ ਗੱਲ ਕਰ ਰਿਹਾ ਸੀ ਕਿ ਗਰੀਬ ਘਰਾਂ ਦੇ ਵਿੱਚ ਨੌਕਰੀ ਦਿੱਤੀ ਜਾਵੇ। ਹੁਣ ਜਿਹੜੇ SC ਬੰਦੇ ਆ, ਆਹ ਵੇਖੋ ਕਿੰਨੇ ਹਜ਼ਾਰਾਂ ਦੇ ਹਿਸਾਬ ਨਾਲ ਬੰਦੇ ਲੱਗ ਗਏ ਨੌਕਰੀਆਂ ਤੇ, ਹੱਕ ਤਾਂ ਉਹਨਾਂ ਦੇ ਵੀ ਮਾਰੇ ਗਏ। ਜੇਕਰ ਉਹ ਨੌਕਰੀਆਂ ਲੱਗੇ ਹੁੰਦੇ ਉਹਨਾਂ ਟਾਈਮਾਂ ਦੇ ਵਿੱਚ, ਅੱਜ ਉਹ ਸਰਦੇ ਵਰਦੇ ਹੋਣਾ ਸੀ। ਤਾਂ ਹੋਰ ਉਸ ਤੋਂ ਬਾਅਦ ਆਉਂਦੇ ਆ ਸਾਡੇ ਕਲਾਕਾਰ, ਜਿੰਨੇ ਸਾਡੇ ਕਲਾਕਾਰ ਆ ਰਹੇ ਆ, ਸਾਡੇ ਜਿਹੜੇ ਗਰੀਬ ਲੋਕ ਜਨਰਲ ਕੈਟਾਗਰੀ ਦੇ ਵਿੱਚ ਆਉਣ ਵਾਲੇ ਆ, ਜੱਟ ਲੋਕ, ਬੇਜ਼ਮੀਨੇ ਜੱਟ, ਇਹਨਾਂ ਨੇ ਪੰਜਾਬ ਦੇ ਵਿੱਚ ਜੱਟਾਂ ਨੂੰ ਇੰਨਾ ਕੁ ਮਸ਼ਹੂਰ ਕਰ ਦਿੱਤਾ ਕਿ ਪਤਾ ਨਹੀਂ ਜੱਟ ਸੇ ਕੋਲ ਪੈਸਾ ਹੀ ਕਿੰਨਾ ਕੁ ਆ, ਵੀ ਜੱਟ ਤਾਂ ਫਲਾਨਾ, ਜੱਟ ਕੋਲ ਆ, ਜੱਟ BMW ਰੱਖੂਗਾ, ਜੱਟ ਹਥਿਆਰਾਂ ਦਾ ਸ਼ੌਂਕੀ ਹੋ ਗਿਆ, ਜੱਟ ਦੇ ਕੋਲ ਇੰਨਾ ਪੈਸਾ, ਜੱਟ ਨੇ ਕੋਠੀਆਂ ਰੱਖ ਲਈਆਂ, ਜੱਟ ਨੇ ਆਹ ਰੱਖ ਲਿਆ। ਭਾਈ ਸਾਹਿਬ, ਸਾਡੇ ਇਹੋ ਜਿਹੇ ਜੱਟ ਲੋਕ ਆ ਪੰਜਾਬ ਦੇ ਵਿੱਚ ਜਿਹੜੇ ਦਿਹਾੜੀ ਕਰਕੇ ਰੋਟੀ ਖਾਂਦੇ ਆ। ਤੁਹਾਡੇ ਇਹਨਾਂ ਗਾਣਿਆਂ ਨੇ ਸਰਕਾਰ ਦੇ ਅੱਗੇ ਸਾਡੇ ਜੱਟਾਂ ਨੂੰ, ਜਿਹੜੇ ਗਰੀਬ ਜੱਟ ਆ, ਪਤਾ ਨਹੀਂ ਕਿੰਨਾ ਕੁ ਅਮੀਰ ਸ਼ੋਅ ਕਰਤਾ। ਹਾਲਾਂਕਿ ਸਾਡੇ ਜਿਹੜੇ ਪੰਜਾਬ ਦੇ ਜੱਟ ਲੋਕ ਆ, ਇਹਨਾਂ ਵਿੱਚ ਗਰੀਬ ਹੈਗੇ ਆ। ਫਿਰ ਜਦੋਂ ਸਰਕਾਰ ਤੁਹਾਡੇ ਪਿੰਡਾਂ 'ਚ ਆਉਂਦੀ ਆ ਤੇ ਗੱਲ ਹੁੰਦੀ ਆ ਜ਼ਿਮੀਂਦਾਰਾਂ ਦੇ ਕੋਲ, ਕੋਈ MLA ਖੜਦਾ ਤੇ ਸਾਡਾ ਗਰੀਬ ਜੱਟ ਕਹੂਗਾ, ਬਾਈ ਜੀ ਤੁਸੀਂ ਉਹ ਵੇਖੋ ਜੀ, ਗਰੀਬਾਂ ਦੇ ਮੁਹੱਲੇ 'ਚ ਸਭ ਕੁਝ ਦਿੱਤਾ, ਸਾਨੂੰ ਕੁਝ ਮਿਲ ਨਹੀਂ ਰਿਹਾ। ਉਹ ਗਰੀਬਾਂ ਦੇ ਮੁਹੱਲੇ 'ਚ ਬਾਈ ਜੀ ਤਗੜੇ ਕਈ SC ਬੰਦੇ ਹੈਗੇ ਆ, ਤੁਸੀਂ ਗਰੀਬਾਂ ਦੇ ਮੁਹੱਲੇ ਸਭ ਕੁਝ ਦਿੱਤਾ। ਗਰੀਬ ਨਾਂ ਕਿਹਨੂੰ ਦੇਤਾ ਆਪਾਂ? SC ਬੰਦਿਆਂ ਨੂੰ। ਭਾਈ ਸਾਹਿਬ, ਕੱਲੇ SC ਮਤਲਬ ਗਰੀਬ ਹੈਗੇ ਆ, ਮੈਂ ਪਹਿਲਾਂ ਵੀ ਕਹਿ ਰਿਹਾ ਵੀ 85% ਉੱਤੇ ਗਰੀਬ ਹੈਗੇ ਆ, ਪਰ ਕੱਲਾ ਗਰੀਬ ਤੁਸੀਂ SC ਨੂੰ ਨਾ ਵੇਖੋ ਮੇਰੇ ਜੱਟ ਵੀਰੋ, ਮੇਰੇ ਜਨਰਲ ਵੀਰੋ, ਇਹਦੇ ਜਨਰਲ ਕੈਟਾਗਰੀ ਦੇ ਵਿੱਚ ਵੀ ਗਰੀਬ ਲੋਕ ਬੈਠੇ ਆ, ਥੋੜ੍ਹਾ ਜਿਹਾ ਉਹਨਾਂ ਵੱਲ ਧਿਆਨ ਮਾਰ ਲਿਆ ਕਰੋ। ਮੈਂ ਫਿਰ ਤੋਂ ਸਰਕਾਰ ਨੂੰ ਬੇਨਤੀ ਕਰ ਰਿਹਾ ਕਿ ਗੱਲ ਨੌਕਰੀ ਦੀ ਆ ਰਹੀ ਆ, ਨੌਕਰੀ ਜਿਹੜੀ ਮਿਲਣੀ ਚਾਹੀਦੀ ਆ, ਉਹ ਗਰੀਬ ਲੋਕਾਂ ਨੂੰ ਜ਼ਰੂਰ ਮਿਲਣੀ ਚਾਹੀਦੀ ਆ। ਕਿ ਜਿਹੜੇ ਗਰੀਬ ਲੋਕ ਆ, ਚਾਹੇ ਉਹ SC ਆ, BC ਆ, ਜਨਰਲ ਆ, ਸਾਡੇ ਕੰਮ ਇੱਥੇ ਕੀ ਹੋ ਰਿਹਾ? ਜਿਹਦੀ 80,000 ਰੁਪਈਆ ਤਨਖਾਹ, ਉਹ ਕੰਮ ਕੀ ਕਰ ਰਿਹਾ ਕਿ ਇੱਕ ਕਰਿਆਨਾ ਬੰਦੇ ਨੇ ਕਰਿਆਨਾ ਸਟੋਰ ਖੋਲ੍ਹਿਆ ਆ, ਉਹ ਉਹਦੇ ਬਰੋਬਰ 10 ਲੱਖ ਰੁਪਏ ਦਾ ਕਰਿਆਨਾ ਸਟੋਰ ਖੋਲ੍ਹਦਾ, ਉਹ ਫਿਰ ਜਿਹੜਾ ਗਰੀਬ ਕਰਿਆਨੇ ਸਟੋਰ ਵਾਲਾ ਉਹ ਮਰ ਰਿਹਾ। ਕਾਨੂੰਨ ਇਹੋ ਜਿਹੇ ਬਣਾਓ, ਸਾਨੂੰ ਲੋੜ ਆ, ਕਿਉਂਕਿ ਜਿਹੜਾ ਵਿਅਕਤੀ ਸਰਕਾਰੀ ਨੌਕਰੀ ਕਰ ਹੀ ਰਿਹਾ, ਉਹ ਨਾਲ 10-10, 20-20 ਕੰਮ ਖੋਲ੍ਹਦਾ, ਖੋਲ੍ਹੇ, ਪਰ ਕੰਮ ਉਹ ਖੋਲ੍ਹੇ ਜਿਹੜਾ ਉਹ ਪਿੰਡ ਦੇ ਵਿੱਚ ਕਿਸੇ ਗਰੀਬ ਵਿਅਕਤੀ ਨੇ ਨਹੀਂ ਖੋਲ੍ਹਿਆ ਹੋਇਆ। ਮੈਂ ਫਿਰ ਤੋਂ ਕਹਿ ਰਿਹਾ, ਜੇਕਰ ਕੁਝ ਮੈਂ ਗਲਤ ਬੋਲਿਆ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦਾ। ਤੇ ਮੈਂ ਇੰਨਾ ਕਹਿ ਰਿਹਾ, ਸਰਕਾਰ ਜੀ ਤੇ ਮੇਰੇ ਪੰਜਾਬ ਦੇ ਲੋਕੋ, ਜਿਹੜੇ SC ਭਾਈਚਾਰੇ ਦੀ ਕਮਿਊਨਿਟੀ ਨੇ ਜਿਹੜਾ ਸਭ ਕੁਝ ਸਾਹਮਣੇ ਲਿਆਂਦਾ, ਇਹਨਾਂ ਨੇ ਠੰਡਾ ਕਰ ਦੇਣਾ ਤੁਹਾਨੂੰ। ਮੈਂ ਪਹਿਲਾਂ ਵੀ ਕਹਿ ਰਿਹਾ, ਕਟਾਰੂਚੱਕ ਤੇ ਕੋਈ ਕਾਰਵਾਈ ਨਹੀਂ ਹੋਈ। ਇਹਨਾਂ ਦੇ ਮੰਤਰੀਆਂ ਦੀਆਂ ਕਈਆਂ ਦੀਆਂ ਆਡੀਓ ਵਾਇਰਲ ਹੋ ਗਈਆਂ, ਨਾਲੇ ਮੀਤ ਹੇਅਰ ਨਾਲ ਸਿੱਧੀ ਯਾਰੀ ਆ। ਭਾਈ ਸਾਹਿਬ, ਕੀ ਹੋਣਾ ਇੱਥੇ, ਤੁਸੀਂ ਦੱਸ ਦਿਓ ਮੈਨੂੰ। ਫੋਟੋਆਂ ਅਕਸਰ ਆਉਂਦੀਆਂ ਰਹਿੰਦੀਆਂ, ਭਾਪੇ ਵਾਲਾ ਰੌਲਾ ਪਿਆ ਫਿਰਦਾ। ਹੁਣ ਇਹ ਵੇਖਣਾ ਵੀ ਕੀ ਕਾਰਵਾਈ ਹੁੰਦੀ ਆ। ਕਾਰਵਾਈ, ਮੈਂ ਤਾਂ ਇਹ ਕਹੂੰਗਾ ਕਿ ਕਾਰਵਾਈ ਦੀ ਕੋਈ ਜ਼ਰੂਰਤ ਨਹੀਂ। ਪਹਿਲੀ ਗੱਲ ਤਾਂ ਕਰਨੀ ਚਾਹੀਦੀ ਆ, ਹੱਕ ਖਾਧਾ। ਉਹਨਾਂ ਟਾਈਮਾਂ ਦੇ ਵਿੱਚ ਜਿਹੜੇ SC ਬੰਦੇ ਨੌਕਰੀਆਂ ਤੇ ਨਹੀਂ ਲੱਗੇ, ਉਹ ਸਾਰਾ ਕਾਰੋਬਾਰ ਇਹਨਾਂ ਨੂੰ ਖਿੱਚ ਕੇ ਦਿਓ, ਤੁਸੀਂ ਨੌਕਰੀਆਂ ਦਿਓ। ਜਾਂ ਦੂਜੇ ਨੰਬਰ ਤੇ ਕੰਮ ਇਹ ਕਰੋ, ਜਿਹੜੇ ਇਹ ਬੰਦੇ ਨੌਕਰੀਆਂ ਲਈਆਂ, ਜਿਨ੍ਹਾਂ ਨੇ SC certificate ਬਣਵਾ ਕੇ, ਇਹਨਾਂ ਨੇ SC certificate ਬਣਾ ਲਿਆ, ਉਸ SC ਗਰੀਬ ਦਾ ਹੱਕ ਖਾ ਲਿਆ, ਤੁਸੀਂ ਇਹਨਾਂ ਦੀ ਚੱਕੋ ਜ਼ਮੀਨ ਤੇ ਉਹਦੇ ਨਾਂ ਕਰੋ 5-7 ਕਿੱਲੇ, ਪਤਾ ਲੱਗ ਜੇ ਇਹਨਾਂ ਨੂੰ ਵੀ। ਦਿਓ ਪਤਾ। ਮੈਂ ਕੁਝ ਗਲਤ ਕਹਿ ਰਿਹਾ ਤਾਂ ਦੱਸੋ, ਸੱਚਾਈ ਇਹਦੇ ਵਿੱਚ। ਇੱਕ ਪਾਸੇ ਤਾਂ ਗਾਣਾ ਗਾਉਣਾ, ਹੱਟ ਪਿੱਛੇ ਜੱਟ ਆਉਂਦੇ ਆ, ਫਿਰ ਬਾਪੂ ਨੂੰ ਵੀ ਸਮਝਾ ਭਾਈ। ਕੁਝ ਗਲਤ ਤਾਂ ਨਹੀਂ ਵੀਰਾ? ਇਹ ਤਾਂ ਕੱਲਾ ਤੇਰਾ ਨਾਂ ਤਾਂ ਤਾਂ ਆ ਗਿਆ ਨਾ, ਤੂੰ ਫੇਮਸ ਆ ਤਾਂ ਕਰਕੇ। ਬਾਕੀ ਵੀ ਬੜੇ ਬੈਠੇ ਆ, ਉਹਨਾਂ ਤੇ ਵੀ ਬਣਾ ਕੋਈ ਇੱਕ ਅੱਧਾ ਟੱਪਾ। ਤੇਰੇ ਅੱਗੇ ਬੇਨਤੀ ਆ। ਮੁੱਢ ਤੋਂ ਰਿਹਾ ਕਲੇਸ਼ੀ, ਮੈਂ ਤਾਂ ਵਾਰ-ਵਾਰ ਕਹਿੰਦਾ ਵੀ ਚੰਗਾ ਨਹੀਂ ਲੱਗਦਾ। ਮੁੰਡਾ ਜੱਟ ਤੇ ਭਾਪਾ SC, ਇਹ ਚਾਹੀਦਾ ਨਹੀਂ ਸੀ। ਕਾਰਨ ਕੀ ਚੱਕਰ ਆ? ਕਿਸੇ ਗਰੀਬ SC ਦਾ ਹੱਕ ਖਾਧਾ ਗਿਆ ਤਾਂ ਬੋਲੇ ਆ। ਬੜੇ ਫੋਨ ਆਏ ਆ, ਤੁਹਾਡੀਆਂ ਵੀਡੀਓ ਵਾਇਰਲ ਹੋ ਰਹੀਆਂ, ਇਹ ਗਲਤ ਗੱਲ ਹੋਈ ਆ। ਫਿਰ ਤੋਂ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰ ਰਿਹਾ ਕਿ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਜਾਂ ਇਹਨਾਂ ਦੇ 5-5 ਕਿੱਲੇ ਲੈ ਕੇ ਦਿਓ ਉਹਨਾਂ ਗਰੀਬ ਐਸਸੀਆਂ ਨੂੰ, ਪਤਾ ਲੱਗ ਜੇ ਇਹਨਾਂ ਨੂੰ। ਜੇ ਇਹਨਾਂ ਨੇ ਉਹਨਾਂ ਦਾ ਹੱਕ ਖਾਧਾ, ਇਹਨਾਂ ਦਾ ਹੱਕ ਵੀ ਉਹਨਾਂ ਨੂੰ ਦਿਓ, ਪਤਾ ਲੱਗ ਜੂਗਾ। ਨਾਲੇ ਭਾਈ ਸਾਹਿਬ, SC caste ਦੇ ਵਿੱਚ ਗਰੀਬ ਬੈਠੇ ਆ, ਮੈਂ ਪਹਿਲਾਂ ਵੀ ਕਹਿ ਚੁੱਕਿਆ, ਜਨਰਲ ਕੈਟਾਗਰੀ ਦੇ ਵਿੱਚ ਗਰੀਬ ਬੈਠੇ ਆ ਜਿਹੜੇ ਬੇਜ਼ਮੀਨੇ, ਔਰ ਜਿਹੜੇ ਸਾਡੇ ਜਨਰਲ ਕੈਟਾਗਰੀ ਦੇ ਵਿੱਚ ਆਉਣ ਵਾਲੇ ਮਹਾਜਨ ਕੌਮ, ਜਿਹੜੇ ਸ਼ਹਿਰ ਬਾਜ਼ਾਰਾਂ 'ਚ ਰੇਹੜੀਆਂ ਲਾਉਂਦੇ ਆ, ਇਹਨਾਂ ਵੱਲ ਧਿਆਨ ਦੇ ਕੇ ਇਹਨਾਂ ਨੂੰ ਵੀ ਨੌਕਰੀਆਂ ਦਿੱਤੀਆਂ ਜਾਣ। ਜਿਹਦੇ ਕੋਲ ਜ਼ਮੀਨ ਆ, ਚਾਹੇ ਕੋਈ SC ਬੰਦਾ, ਉਹਦੇ ਕੋਲ 70-80 ਕਿੱਲੇ ਪੈਲੀ ਦੇ ਆ, 40 ਕਿੱਲੇ ਪੈਲੀ ਦੇ ਆ, ਉਹਨੂੰ ਸੋਚ ਲਓ ਮਾੜਾ ਜਿਹਾ। ਮੈਂ ਕੁਝ ਗਲਤ ਤਾਂ ਨਹੀਂ ਕਹਿ ਰਿਹਾ, ਉਹਦੇ ਵੱਲ ਧਿਆਨ ਮਾਰੋ ਮਾੜਾ ਜਿਹਾ ਵੀ ਹਾਂ ਭਾਈ, ਮਾੜਾ ਮੋਟਾ ਇਹਨੂੰ ਤੈਨੂੰ ਨੌਕਰੀ ਦੇ ਦਾਂ, ਕੋਈ ਗੱਲ ਨਹੀਂ, ਮਾੜੀ ਜਿਹੀ ਗਰੀਬ ਬੰਦੇ ਨੂੰ ਨੌਕਰੀ ਦਿੱਤੀ ਜਾਵੇ।
ਮੈਂ ਇੱਥੇ ਭਾਈ ਸਾਹਿਬ, ਇੱਥੇ ਕਹਿੰਦੇ ਨਾ ਕੌਣ ਕਿਸੇ ਦੇ ਆਵੇ ਜਾਵੇ, ਦਾਣਾ ਪਾਣੀ ਖਿੱਚ ਲਿਆਵੇ। ਇੱਥੇ ਚੜ੍ਹਤੀ ਪੈਸੇ ਵਾਲੇ ਦੀ ਆ, ਗਰੀਬ ਬੰਦੇ ਨੂੰ ਪੁੱਛਦਾ ਹੀ ਕੋਈ ਨਹੀਂ। ਕਈਆਂ ਦੇ ਮਨ ਦੇ ਵਿੱਚ ਇਹ ਆ ਕਿ ਨੌਕਰੀ ਮਿਲਦੀ ਐ SC ਬੰਦੇ ਨੂੰ। ਜੇਕਰ SC ਬੰਦੇ ਨੂੰ ਨੌਕਰੀ ਮਿਲਦੀ ਹੁੰਦੀ ਤਾਂ ਪੜ੍ਹੇ ਲਿਖਿਆਂ ਨੇ ਸੀਰੀ ਨਹੀਂ ਲੱਗਣਾ ਸੀ, ਪੜ੍ਹੇ ਲਿਖੀਆਂ ਕੁੜੀਆਂ ਨੇ ਝੋਨੇ ਨਹੀਂ ਲਾਉਣੇ ਸੀ, ਪੜ੍ਹੇ ਲਿਖੇ ਨੌਜਵਾਨਾਂ ਨੇ ਤੁਹਾਡੇ ਖੁਰਲੀਆਂ 'ਚ ਹੱਥ ਨਹੀਂ ਮਾਰਨੇ ਸੀ। ਮੈਂ ਗਲਤ ਨਹੀਂ ਕਹਿ ਰਿਹਾ, ਗਲਤ ਤਾਂ ਨਹੀਂ ਕੁਝ? ਪੰਜਾਬ ਦੇ ਲੋਕੋ, ਤੁਸੀਂ ਦੱਸ ਦਿਓ ਇੱਥੇ ਰੌਲਾ ਕੀ ਆ। ਔਰ ਜੇਕਰ 10 ਕਿੱਲੇ ਵਾਲੇ ਨੂੰ ਨੌਕਰੀ ਮਿਲਦੀ ਹੁੰਦੀ, ਹੁਣ SC ਬੰਦੇ ਕਹਿੰਦੇ ਆ ਪੈਸੇ, ਮਤਲਬ 10 ਕਿੱਲੇ ਵਾਲੇ ਨੂੰ ਨੌਕਰੀ ਮਿਲਦੀ ਹੈ। ਨਹੀਂ ਸੱਜਣੋ, ਜੇਕਰ 10 ਕਿੱਲੇ ਵਾਲੇ ਨੂੰ ਨੌਕਰੀ ਮਿਲਦੀ ਹੁੰਦੀ ਤਾਂ 11 ਕਿੱਲੇ ਵਾਲੇ ਨੇ ਖੇਤੀ 'ਚ ਨਹੀਂ ਆਉਣਾ ਸੀ ਜਾਂ 15 ਕਿੱਲੇ ਵਾਲੇ ਨੇ ਬਾਹਰਲੀ ਕੰਟਰੀ 'ਚ ਨਹੀਂ ਜਾਣਾ ਸੀ। ਕੰਮ ਕੀ ਹੋ ਰਿਹਾ ਇੱਥੇ? ਕੰਮ ਇਹ ਹੋ ਰਿਹਾ ਕਿ ਜਿਹਦੀ ਮੰਤਰੀ ਨਾਲ ਬਹਿਣੀ ਉੱਠਣੀ ਆ, ਉਹਦੇ ਬਾਰੇ ਸੋਚਿਆ ਜਾਂਦਾ, ਬਾਕੀ ਰਹਿ ਜਾਂਦੇ ਆ। ਨਾਲੇ ਖੁਦ ਇਹ ਭਗਵੰਤ ਮਾਨ ਨੇ ਗੱਲ ਪੂਰੀ ਕੀਤੀ ਸੀ ਕਿ ਇਹਨਾਂ ਦੇ ਇੱਕ MLA ਸੀ ਜਿਹਨੇ ਕਿਹਾ ਸੀ ਕਿ ਮੇਰਾ ਬੰਦਾ ਰੱਖੋ, ਜਮਾਂ ਹੀ ਆਪਣਾ ਮੁੰਡਾ ਉਹ, ਪਰ ਉਹ ਆਪਣਾ ਮੁੰਡਾ ਕਹਿਣ ਵਾਲੇ MLA ਦਾ ਨਾਂ ਨਹੀਂ ਦੱਸਿਆ। ਉਹ ਇਹਨਾਂ ਦਾ MLA dismiss ਹੋਣਾ ਚਾਹੀਦਾ, ਉਹ MLA ਇਹਨਾਂ ਦਾ ਅਸਤੀਫਾ ਦੇਵੇ, ਪਰ ਇਹ MLA ਦਾ ਨਾਂ ਨਹੀਂ ਦੱਸ ਰਿਹਾ ਸਾਡਾ ਭਗਵੰਤ ਮਾਨ ਜੀ। ਤੇ ਮੈਂ ਫੇਰ ਤੋਂ ਦੱਸ ਰਿਹਾ, ਮੀਤ ਹੇਅਰ ਜੀ, ਆ ਅੰਮ੍ਰਿਤ ਮਾਨ ਦੇ ਬਾਪ ਤੇ ਕਾਰਵਾਈ ਹੋਊਗੀ ਜਾਂ ਨਹੀਂ ਹੁੰਦੀ, ਇੰਨਾ ਕੁ ਦੱਸਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।